ਕਿਸੇ ਵੀ ਪਰਿਵਾਰ ਦੇ ਵਿੱਚ ਕਿਸੇ ਕਿਸਮ ਦਾ ਰੋਗ ਹੈ, ਚਾਹੇ ਉਹ ਗਠੀਏ ਦਾ ਹੈ, ਚਾਹੇ ਉਹ ਏਡਜ਼ ਦਾ ਹੈ, ਚਾਹੇ ਉਹ ਕੈਂਸਰ ਦਾ ਹੈ, ਚਾਹੇ ਉਹ ਸ਼ੂਗਰ ਦਾ ਹੈ, ਚਾਹੇ ਨੈਰੋ ਸਿਸਟਮ ਵੀਕ ਹੋ ਚੁੱਕਿਆ ਹੈ, ਡਾਇਲਿਸਿਸ ਕਰਾਉਣੇ ਪੈਂਦੇ ਆ, ਲੀਵਰ ਦੀ ਇਨਫੈਕਸ਼ਨ ਹੋਈ ਪਈ ਹੈ ਜਾਂ ਬ੍ਰੇਨ ਦੀਆਂ ਨਸਾਂ ਕਮਜ਼ੋਰ ਹੋਈਆਂ ਪਈਆਂ ਨੇ, ਦੁਬਾਰਾ ਬਾਰ-ਬਾਰ ਡਾਕਟਰਾਂ ਦੀ ਦਵਾਈ ਲੈਣ ਨਾਲ ਠੀਕ ਨਹੀਂ ਹੋ ਰਹੇ। ਗੁਰੂ ਮਹਾਰਾਜ ਦੀ ਐਸੀ ਅਪਾਰ ਕਿਰਪਾ ਹੁੰਦੀ ਹੈ ਸੱਚੇ ਪਾਤਸ਼ਾਹ ਦੀ, ਜਿਹੜਾ ਇਨਸਾਨ ਗੁਰੂ ਘਰ ਮੱਥਾ ਟੇਕ ਕੇ ਗਊਆਂ ਨੂੰ ਕੁਛ ਨਾ ਕੁਛ ਲੈ ਕੇ ਆਉਂਦਾ ਹੈ, ਉਸ ਪਰਿਵਾਰ ਦੇ ਉੱਤੇ ਚੜ੍ਹਦੀ ਕਲਾ ਹੁੰਦੀ ਹੈ। ਕਿਸੇ ਕਿਸਮ ਦੇ ਪਰਿਵਾਰ ਦੇ ਵਿੱਚ ਕੋਈ ਚਿੱਟੇ ਦਾ ਨਸ਼ਾ ਹੈ, ਚਾਹੇ ਉਹ ਭੁੱਕੀ ਦਾ ਨਸ਼ਾ ਹੈ, ਚਾਹੇ ਅਫੀਮ ਦਾ ਨਸ਼ਾ ਹੈ, ਮੈਡੀਕਲ ਨਸ਼ਾ ਹੈ, ਜਿਹੜਾ ਇੱਕ ਵਾਰ ਸਾਤੋਂ ਦਵਾਈ ਲੈ ਜਾਂਦਾ ਹੈ, ਉਹ ਦੁਬਾਰਾ ਜ਼ਿੰਦਗੀ ਦੇ ਵਿੱਚ ਨਸ਼ਾ ਨਹੀਂ ਕਰਦਾ। ਜਿਹੜਾ ਇਨਸਾਨ ਉਰੇ ਸ਼ਰਧਾ ਨਾਲ ਆਉਂਦਾ ਹੈ, ਗਊਆਂ ਦੀ ਸੇਵਾ ਕਰਦਾ ਹੈ, ਚਾਹੇ ਉਹਨੇ ਬਾਹਰ ਜਾਣਾ ਹੈ, ਚਾਹੇ ਉਹਤੇ ਕਰਜ਼ਾ ਜ਼ਿਆਦੇ ਹੋਇਆ ਪਿਆ ਹੈ, ਉਹਤੇ ਐਸੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ, ਦੁਬਾਰਾ ਉਹ ਜ਼ਿੰਦਗੀ ਦੇ ਵਿੱਚ ਨਸ਼ਾ ਨਹੀਂ ਕਰਦਾ। ਜਿਹੜੇ ਅਮਰੀਕਾ ਦੇ ਵਿੱਚੋਂ ਡਾਕਟਰਾਂ ਨੇ ਜਵਾਬ ਦਿੱਤਾ ਸੀ ਬੱਚਿਆਂ ਨੂੰ ਵੀ ਉਹ ਐਸਾ ਨਸ਼ਾ ਕਰ ਕਰ ਉਹਨਾਂ ਦੇ ਕੋਮਾ 'ਚ ਚਲੇ ਗਏ ਤੇ ਜਾਂ ਕਿਸੇ ਦੀ ਨਿਗਾਹ ਤੋਂ ਦੀਂਹਦਾ ਨਹੀਂ ਸੀਗਾ, ਉਰੇ ਜਦੋਂ ਆ ਕੇ ਉਹਨਾਂ ਨੇ 20 ਤੋਂ 21 ਦਿਨ ਸੇਵਾ ਕਰੀ ਹੈ ਤਾਂ ਉਹ ਕਰਜ਼ਾ ਮੁਕਤ ਵੀ ਹੋਏ ਹੈ, ਫੌਰਨ ਜਾ ਕੇ ਉਹਨਾਂ ਨੂੰ PR ਵੀ ਮਿਲੀ ਹੈ ਤੇ ਉਹ ਆਪਦੀ ਜ਼ਿੰਦਗੀ ਦਾ ਜਿਹੜਾ ਹੌਸਲੇ ਨਾਲ ਬਤੀਤ ਕਰਦੇ ਨੇ ਤੇ ਗਊਆਂ ਦੀ ਸੇਵਾ ਕਰਦੇ ਨੇ।
ਮੈਂ ਅੱਜ ਤੋਂ 3 ਮਹੀਨੇ ਪਹਿਲਾਂ ਬਹੁਤ ਜ਼ਿਆਦਾ ਨਸ਼ਾ ਕਰਦਾ ਸੀ ਜੀ। ਮੇਰਾ ਇੰਨਾ ਕੁ ਮਾੜਾ ਹਾਲ ਸੀ, ਮੇਰੇ ਤੁਸੀਂ ਪਿੰਡ ਜਾ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਵੀ ਅੱਜ ਤੋਂ 3 ਮਹੀਨੇ ਪਹਿਲਾਂ ਮਤਵਾਲ ਕਿਹੋ ਜਿਹਾ ਇਨਸਾਨ ਸੀਗਾ। ਮੈਨੂੰ 3 ਮਹੀਨੇ ਪਹਿਲਾਂ ਬਾਬਾ ਜੀ ਦੀ ਵੀਡੀਓ ਮਿਲੀ। ਮੈਂ ਜਦੋਂ ਦੇਖਿਆ, ਮੈਂ ਜਦੀ ਬਾਬਾ ਜੀ ਕੋਲੇ ਆਇਆ, ਇਹਨਾਂ ਤੋਂ ਦਵਾਈ ਲੈ ਕੇ ਗਿਆ। ਇੱਕ ਮਹੀਨਾ ਦਵਾਈ ਖਾਧੀ ਹੈ ਜੀ। ਜਦੋਂ ਦਾ ਮੈਂ ਬਾਬਾ ਜੀ ਦੇ ਲੜ ਲੱਗਿਆ, ਮੈਂ ਧਰ ਧਰ ਭੁੱਲਦਾ। ਮੇਰੇ ਤੇ ਇੰਨੀ ਕੁ ਗਊ ਮਾਤਾ ਦੀ, ਬਾਬਾ ਜੀ ਦੀ ਕਿਰਪਾ ਹੋਈ ਹੈ, ਬਸ ਮੈਂ ਅੱਜ ਪੂਰੀ ਚੜ੍ਹਦੀ ਕਲਾ 'ਚ ਹਾਂ ਜੀ।
ਹਾਂ ਜੀ, ਪਰਿਵਾਰ ਸਮੇਤ ਆਏ ਹਾਂ, ਬਾਬਾ ਜੀ ਵਚਨ ਬਿਲਾਸ ਹੋਇਆ ਜੀ, ਸਾਡੀ ਜਿਹੜੀ ਮਨ ਦੀ ਇੱਛਾ ਸੀਗੀ ਉਹ ਪੂਰੀ ਹੁੰਦੀ ਹੈ ਜੀ।
ਨਸ਼ਾ ਕਿਸੇ ਵੀ ਕਿਸਮ ਦਾ ਹੈ, ਕਿਸੇ ਵੀ ਕਿਸਮ ਦਾ ਕੋਈ ਰੋਗ ਹੈ, ਉਹ ਜੜ੍ਹਾਂ ਚੋਂ ਪੱਟਿਆ ਜਾਂਦਾ ਹੈ ਜੀ।
ਕਿਵੇਂ ਲੱਗਿਆ ਅੱਜ ਸੇਵਾ ਕਰਕੇ ਗਊਆਂ ਦੀ?
ਵਧੀਆ ਲੱਗਿਆ ਜੀ, ਮਨ ਨੂੰ ਸਕੂਨ ਤੇ ਮਿਲਿਆ ਜੀ।
ਅੱਜ ਪੇੜੇ ਘਰੋਂ ਬਣਾ ਕੇ ਲਿਆਂਦੇ ਸੀ ਜਿਹੜੇ ਅੱਜ ਗਊ ਨੂੰ ਚਾਰੇ?
ਬਾਬਾ ਜੀ ਘਰੋਂ ਬਣਾ ਕੇ ਲਿਆਂਦੇ ਸੀ।
ਦਵਾਈ ਨਾਲ ਬਹੁਤ ਫਰਕ ਪੈ ਗਿਆ ਜੀ। ਦਵਾਈ ਦਾ ਕੋਈ ਪੈਸਾ ਨਹੀਂ ਲਿੱਤਾ ਜਾਂਦਾ ਜੀ ਤੇ ਆਪਣੇ ਘਰੇ ਤਿਆਰ ਕਰਦੇ ਨੇ ਬਾਬੇ ਆਪਦੇ ਹੱਥੀਂ ਜੀ। ਲੋਕ ਪੈਸਾ ਇੰਨਾ ਇੰਨਾ ਖਰਾਬ ਕਰਦੇ ਨੇ ਜੀ, ਬਹੁਤ ਜ਼ਿਆਦਾ ਪੈਸਾ ਖਰਾਬ ਹੁੰਦਾ ਜੀ ਡਾਕਟਰਾਂ ਦੇ ਜਾ ਕੇ। ਇੱਥੇ ਕੋਈ ਪੈਸਾ ਨਹੀਂ ਲਿੱਤਾ ਜਾਂਦਾ ਜੀ, ਬਾਬਾ ਜੀ ਨੇ ਲੈਂਦੇ ਨੇ ਜੀ।
ਕਿਸੇ ਸਾਡੀ ਧੀ ਭੈਣ ਦੇ ਬੱਚਾ ਨਹੀਂ ਹੁੰਦਾ, ਪਰਿਵਾਰ ਦੇ ਵਿੱਚ ਕੁੜੀ ਕੱਤਰੀ ਦਾ ਪਰਿਵਾਰ 'ਚ ਕਲੇਸ਼ ਰਹਿੰਦਾ, ਸਹੁਰਿਆਂ ਨਾਲ ਕਲੇਸ਼ ਹੈ, ਜਾਂ ਬੱਚਾ ਬਾਹਰ PR ਨਹੀਂ ਹੁੰਦਾ ਹੈ, ਜਾਂ ਕਿਸੇ ਦੇ ਉੱਤੇ ਕਰਜ਼ਾ ਨਹੀਂ ਲਹਿੰਦਾ, ਕੋਈ ਵੀ ਕਾਮਨਾ ਸੁੱਖ ਕੇ ਆ ਜਾਓ, ਉਹ ਗਊਆਂ ਵਾਸਤੇ ਆਟਾ, ਦਾਣਾ, ਗੁੜ, ਸ਼ੱਕਰ, ਪੇੜੇ ਬਣਵਾ ਲਿਆਓ। ਜਿਹੜਾ ਇਨਸਾਨ ਵੀ ਉਰੇ ਸ਼ਰਧਾ ਨਾਲ ਆਊਗਾ, ਗੁਰੂ ਦਾ ਨਾਮ ਜਪ ਕੇ ਆਊਗਾ, ਉਹਦੇ ਬੇੜੇ ਪਾਰ ਹੋ ਜਾਂਦੇ ਨੇ। ਪਰ ਪਰਮਾਤਮਾ ਦਾ ਜਰੀਆ ਹੈ, ਜਿਹੜਾ ਵੀ ਉਰੇ ਜਾਨਵਰ ਆਉਂਦਾ ਹੈ, ਉਹ ਰਾਜੀ ਹੈ, ਕੋਈ ਲਿੱਸਾ ਨਹੀਂ ਹੈਗਾ। ਉਰੇ ਲੋਕ ਤਨ ਔਰ ਮਨ ਧਨ ਨਾਲ ਸੇਵਾ ਕਰਕੇ ਜਾਂਦੇ ਹੈ।
ਬਜਰੰਗ ਬਲੀ ਨੂੰ ਇੱਥੇ ਕੇਲੇ ਦਿੱਤੇ ਜਾ ਰਹੇ ਨੇ। ਜਿਹੜੇ ਬਜਰੰਗ ਬਲੀ ਆ, ਇੱਥੇ ਜਾਨਵਰ ਰਹਿੰਦੇ ਆ, ਭੁੱਖੇ ਆ ਵਿਚਾਰੇ, ਕਈ ਦਿਨਾਂ ਤੋਂ ਰਹਿੰਦੇ ਆ ਵਿਚਾਰੇ। ਇੱਥੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ।
ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਬਾਬਾ ਜੀ ਕਹਿੰਦੇ ਬਹੁਤ ਬਹੁਤ ਸੰਗਤਾਂ ਦੂਰੋਂ ਆਉਂਦੀਆਂ ਸ਼ਰਧਾ ਨਾਲ। ਅੱਜ ਇੱਥੇ ਸੰਗਤਾਂ ਆਈਆਂ ਸੀ, ਘਰਾਂ ਦੇ ਵਿੱਚੋਂ ਵੇਖੋ ਭੈਣ ਮਿੱਠੀਆਂ ਰੋਟੀਆਂ ਬਣਾ ਕੇ ਲਈ ਆ, ਕਿਉਂਕਿ ਇਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਲੋਕ ਬਹੁਤ ਦੂਰੋਂ ਦੂਰੋਂ ਸ਼ਰਧਾ ਦੇ ਨਾਲ ਆ ਰਹੇ ਨੇ। ਬਾਬਾ ਲਖਵੀਰ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਨੂੰ ਜੀ ਆਇਆਂ, ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੋਨੇ-ਕੋਨੇ ਦੇ ਵਿੱਚ ਆਵਾਜ਼ ਹੈ ਜਿਹੜੀ ਬੁਲੰਦ ਹੋਊਗੀ। ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਆ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਜੀ, ਕਿਸੇ ਵੀ ਪਰਿਵਾਰ ਦੇ ਵਿੱਚ ਕਿਸੇ ਕਿਸਮ ਦਾ ਰੋਗ ਹੈ, ਚਾਹੇ ਉਹ ਗਠੀਏ ਦਾ ਹੈ, ਚਾਹੇ ਉਹ ਏਡਜ਼ ਦਾ ਹੈ, ਚਾਹੇ ਉਹ ਕੈਂਸਰ ਦਾ ਹੈ, ਚਾਹੇ ਉਹ ਸ਼ੂਗਰ ਦਾ ਹੈ, ਚਾਹੇ ਨੈਰੋ ਸਿਸਟਮ ਵੀਕ ਹੋ ਚੁੱਕਿਆ ਹੈ, ਚਾਹੇ ਗੋਡੇ ਗੋਡੇ ਦਰਦ ਕਰਦੇ ਆ, ਕਿਡਨੀ ਦਾ ਜਿਹੜਾ ਰੋਗ ਹੈ, ਡਾਇਲਿਸਿਸ ਕਰਾਉਣੇ ਪੈਂਦੇ ਆ, ਲੀਵਰ ਦੀ ਇਨਫੈਕਸ਼ਨ ਹੋਈ ਪਈ ਹੈ ਜਾਂ ਬ੍ਰੇਨ ਦੀਆਂ ਨਸਾਂ ਕਮਜ਼ੋਰ ਹੋਈਆਂ ਪਈਆਂ ਨੇ, ਦੁਬਾਰਾ ਬਾਰ-ਬਾਰ ਡਾਕਟਰਾਂ ਦੀ ਦਵਾਈ ਲੈਣ ਨਾਲ ਠੀਕ ਨਹੀਂ ਹੋ ਰਹੇ। ਗੁਰੂ ਮਹਾਰਾਜ ਦੀ ਐਸੀ ਅਪਾਰ ਕਿਰਪਾ ਹੁੰਦੀ ਹੈ ਸੱਚੇ ਪਾਤਸ਼ਾਹ ਦੀ, ਜਿਹੜਾ ਇਨਸਾਨ ਗੁਰੂ ਘਰ ਮੱਥਾ ਟੇਕ ਕੇ ਗਊਆਂ ਨੂੰ ਕੁਛ ਨਾ ਕੁਛ ਲੈ ਕੇ ਆਉਂਦਾ ਹੈ, ਉਸ ਪਰਿਵਾਰ ਦੇ ਉੱਤੇ ਚੜ੍ਹਦੀ ਕਲਾ ਹੁੰਦੀ ਹੈ। ਇਸ ਚੀਜ਼ ਦਾ ਜਿਹੜਾ ਹੈਗਾ ਇਹ ਸੰਗਤ ਹੈ, ਇਹਦਾ ਜਿਹੜਾ ਸੱਚ ਹੈ ਉਹ ਸਾਹਮਣੇ ਆਇਆ ਪਿਆ ਹੈ। ਕਿਸੇ ਕਿਸਮ ਦੇ ਪਰਿਵਾਰ ਦੇ ਵਿੱਚ ਕੋਈ ਨਸ਼ਾ ਹੈ, ਚਾਹੇ ਉਹ ਚਿੱਟੇ ਦਾ ਨਸ਼ਾ ਹੈ, ਚਾਹੇ ਉਹ ਭੁੱਕੀ ਦਾ ਨਸ਼ਾ ਹੈ, ਚਾਹੇ ਅਫੀਮ ਦਾ ਨਸ਼ਾ ਹੈ, ਮੈਡੀਕਲ ਨਸ਼ਾ ਹੈ, ਕਿਸੇ ਕਿਸਮ ਦਾ, ਚਾਹੇ ਕੋਈ ਰਵਾਇਤੀ ਨਸ਼ਾ ਹੈ, ਚਾਹੇ ਬਾਹਰਲਾ ਮੈਡੀਕਲ ਹੈ, ਚਾਹੇ ਭੁੱਕੀ ਅਫੀਮ ਦਾ ਨਸ਼ਾ ਹੈ, ਜਿਹੜਾ ਇੱਕ ਵਾਰ ਸਾਤੋਂ ਦਵਾਈ ਲੈ ਜਾਂਦਾ ਹੈ, ਉਹ ਦੁਬਾਰਾ ਜ਼ਿੰਦਗੀ ਦੇ ਵਿੱਚ ਨਸ਼ਾ ਨਹੀਂ ਕਰਦਾ। ਗੁਰੂ ਮਹਾਰਾਜ ਦੀ ਐਸੀ ਅਪਾਰ ਕਿਰਪਾ ਹੁੰਦੀ ਹੈ। ਜਿਹੜਾ ਇਨਸਾਨ ਉਰੇ ਸ਼ਰਧਾ ਨਾਲ ਆਉਂਦਾ ਹੈ, ਗਊਆਂ ਦੀ ਸੇਵਾ ਕਰਦਾ ਹੈ, ਚਾਹੇ ਉਹਨੇ ਬਾਹਰ ਜਾਣਾ ਹੈ, ਚਾਹੇ ਉਹਤੇ ਕਰਜ਼ਾ ਜ਼ਿਆਦੇ ਹੋਇਆ ਪਿਆ ਹੈ, ਉਹਤੇ ਐਸੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ, ਦੁਬਾਰਾ ਉਹ ਜ਼ਿੰਦਗੀ ਦੇ ਵਿੱਚ ਨਸ਼ਾ ਨਹੀਂ ਕਰਦਾ। ਜਿਹੜੇ ਅਮਰੀਕਾ ਦੇ ਵਿੱਚੋਂ ਡਾਕਟਰਾਂ ਨੇ ਜਵਾਬ ਦਿੱਤਾ ਸੀ ਬੱਚਿਆਂ ਨੂੰ ਵੀ ਉਹ ਐਸਾ ਨਸ਼ਾ ਕਰ ਕਰ ਉਹਨਾਂ ਦੇ ਕੋਮਾ 'ਚ ਚਲੇ ਗਏ ਤੇ ਜਾਂ ਕਿਸੇ ਦੀ ਨਿਗਾਹ ਤੋਂ ਦੀਂਹਦਾ ਨਹੀਂ ਤੀਗਾ, ਉਰੇ ਜਦੋਂ ਆ ਕੇ ਉਹਨਾਂ ਨੇ 20 ਤੋਂ 21 ਦਿਨ ਸੇਵਾ ਕਰੀ ਹੈ ਤਾਂ ਉਹ ਕਰਜ਼ਾ ਮੁਕਤ ਵੀ ਹੋਏ ਹੈ, ਫੌਰਨ ਜਾ ਕੇ ਉਹਨਾਂ ਨੂੰ ਪੀਆਰ ਵੀ ਮਿਲੀ ਹੈ ਤੇ ਉਹ ਆਪਦੀ ਜ਼ਿੰਦਗੀ ਦਾ ਜਿਹੜਾ ਹੌਸਲੇ ਨਾਲ ਬਤੀਤ ਕਰਦੇ ਨੇ ਤੇ ਗਊਆਂ ਦੀ ਸੇਵਾ ਕਰਦੇ ਨੇ। ਜਿਹੜੀ ਰਹੀ ਮਹਾਂਪੁਰਸ਼ੋ ਨਸ਼ੇ ਦੀ ਗੱਲ, ਨਸ਼ਾ ਕਿਸੇ ਵੀ ਕਿਸਮ ਦਾ, ਜਿੰਨੀ ਵੀ ਡੋਜ਼ ਦਾ ਨਸ਼ਾ ਹੈ, ਉਹ ਦੁਬਾਰਾ ਜ਼ਿੰਦਗੀ 'ਚ ਬੰਦਾ ਨਹੀਂ ਕਰਦਾ, ਜੇ ਕੇਰਾਂ ਉਹ ਆ ਕੇ ਦਵਾਈ ਲੈ ਜਾਂਦਾ ਹੈ।
ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਕਿਸ ਤਰ੍ਹਾਂ ਸੰਗਤਾਂ ਮਿਲਣ, ਕਿਸ ਤਰ੍ਹਾਂ ਤੁਹਾਡੇ ਨਾਲ ਮੇਲ ਮਿਲਾਪ ਹੋਵੇ?
ਸਾਡਾ ਜਿਹੜਾ ਮਿਲਣ ਦਾ ਸਮਾਂ ਹੈ, ਉਹ ਦਿਓਲ ਮੈਰਿਜ ਪੈਲਸ, ਪਿੰਡ ਕੱਟੂ ਵਾਲੀਆਂ ਦੇ ਵਿੱਚ ਅਸੀਂ ਮਿਲਦੇ ਆ। ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜਾ ਸਾਡਾ ਮਿਲਣ ਦਾ ਸਮਾਂ ਹੈ।
ਮੇਰਾ ਪਿੰਡ ਜੀ ਮੰਡੇਰ ਕਲਾਂ, ਮੇਰਾ ਨਾਮ ਮਤਵਾਲ ਸਿੰਘ ਹੈ। ਮੈਂ ਅੱਜ ਤੋਂ 3 ਮਹੀਨੇ ਪਹਿਲਾਂ ਬਹੁਤ ਜ਼ਿਆਦਾ ਨਸ਼ਾ ਕਰਦਾ ਸੀ ਜੀ। ਮੇਰਾ ਇੰਨਾ ਕੁ ਮਾੜਾ ਹਾਲ ਸੀ, ਮੇਰੇ ਤੁਸੀਂ ਪਿੰਡ ਜਾ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਵੀ ਅੱਜ ਤੋਂ 3 ਮਹੀਨੇ ਪਹਿਲਾਂ ਮਤਵਾਲ ਕਿਹੋ ਜਿਹਾ ਇਨਸਾਨ ਸੀਗਾ ਤੇ ਅੱਜ ਮੈਂ ਤੁਹਾਡੇ ਸਾਹਮਣੇ ਆ। ਮੈਨੂੰ 3 ਮਹੀਨੇ ਪਹਿਲਾਂ ਬਾਬਾ ਜੀ ਦੀ ਵੀਡੀਓ ਮਿਲੀ। ਮੈਂ ਜਦੋਂ ਦੇਖਿਆ, ਮੈਂ ਜਦੀ ਬਾਬਾ ਜੀ ਕੋਲੇ ਆਇਆ, ਇਹਨਾਂ ਤੋਂ ਦਵਾਈ ਲੈ ਕੇ ਗਿਆ। ਇੱਕ ਮਹੀਨਾ ਦਵਾਈ ਖਾਧੀ ਹੈ ਜੀ। ਮੈਂ ਹੁਣ ਅੱਜ ਤੁਹਾਡੇ ਸਾਹਮਣੇ ਆ। ਤੁਸੀਂ ਮੇਰੇ ਪਿੰਡ ਜਾ ਕੇ ਕਿਸੇ ਵੀ ਬੱਚੇ ਇਨਸਾਨ ਤੋਂ ਪੁੱਛ ਸਕਦੇ ਹੋ ਵੀ ਅੱਜ ਮਤਵਾਲ ਕਿਹੋ ਜਿਹਾ ਇਨਸਾਨ ਆ। ਤੁਹਾਡੇ ਸਾਹਮਣੇ ਜੀ ਮੈਂ ਸਿੱਖ ਸਰਦਾਰ ਆ। ਜਦੋਂ ਦਾ ਮੈਂ ਬਾਬਾ ਜੀ ਦੇ ਲੜ ਲੱਗਿਆ, ਮੈਂ ਧਰ ਧਰ ਭੁੱਲਦਾ। ਮੇਰੇ ਤੇ ਇੰਨੀ ਕੁ ਗਊ ਮਾਤਾ ਦੀ, ਬਾਬਾ ਜੀ ਦੀ ਕਿਰਪਾ ਹੋਈ ਹੈ, ਬਸ ਮੈਂ ਅੱਜ ਪੂਰੀ ਚੜ੍ਹਦੀ ਕਲਾ 'ਚ ਆ ਜੀ।
ਜਿਹੜੀ ਤੁਸੀਂ ਦਵਾਈ ਲੈ ਕੇ ਸੀ ਬਾਬਾ ਜੀ ਤੋਂ, ਕੋਈ ਉਹਦਾ ਸਾਈਡ ਇਫੈਕਟ ਹੈ ਕੋਈ?
ਨਾ ਜੀ ਨਾ, ਦੇਖੋ ਜੀ, ਉਹ ਦੇਸੀ ਮੈਨੂੰ ਬਾਬਾ ਜੀ ਨੇ ਭਸਮਾਂ ਲਿਖ ਕੇ ਦਿੱਤੀਆਂ, ਮੈਂ ਬਾਜ਼ਾਰ ਚੋਂ ਲਿਆ ਕੇ ਦਿੱਤੀਆਂ। ਬਾਬਾ ਜੀ ਨੇ ਮੈਨੂੰ ਅੱਗ ਤੇ ਮਾਰ ਕੇ ਤਿਆਰ ਕਰਕੇ ਦੇਤੀਆਂ। ਬਾਬਾ ਜੀ ਕੋਈ ਪੈਸਾ ਨਹੀਂ ਲੈਂਦੇ ਜੀ।
ਹੁਣ ਜਾਣੀ ਕਿ ਪੂਰੀ ਸ਼ਰਧਾ ਬਣੀ ਹੋਈ ਆ।
ਹਾਂਜੀ ਹਾਂਜੀ, ਬਿਲਕੁਲ, ਮੈਂ ਹਰ ਰੋਜ਼ ਬਾਬਾ ਜੀ ਨਾਲ ਸੇਵਾ ਤੇ ਹੀ ਲੱਗਿਆ ਜੀ।
ਇਹ ਬਾਈ ਜੀ ਸਵੇਰੇ 2 ਵਜੇ ਗਊਆਂ ਨੂੰ ਹਰਾ ਚਾਰਾ, ਬਜਰੰਗ ਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਇਹ ਬੱਚਾ ਰੋਜ਼ਾਨਾ ਦੀ ਤਰ੍ਹਾਂ ਡਿਊਟੀ ਕਰਦਾ ਹੈ। ਇਹ ਕਹਿੰਦਾ ਵੀ ਇਹ ਗਊ ਮਾਤਾ ਨੇ ਮੇਰਾ ਜੀਵਨ ਬਣਾਤਾ, ਮੈਂ ਧਰ ਧਰ ਭੁੱਲਦਾ, ਤਾਂ ਐਦੂੰ ਵੱਡੀ ਮੈਨੂੰ ਸੇਵਾ ਕੋਈ ਹੋ ਨਹੀਂ ਸਕਦੀ। ਇਹ ਬੱਚਾ ਬਹੁਤ ਤਨ ਔਰ ਮਨ ਧਨ ਨਾਲ ਸੇਵਾ ਕਰਦਾ ਹੈ ਜੀ।
ਕਿਹੜਾ ਪਿੰਡ ਬਾਪੂ ਜੀ ਆਪਣਾ?
ਮੇਰਾ ਪਿੰਡ ਹੈ ਜੀ ਲਹਿਰਾ ਧੂਰਕੋਟ, ਜ਼ਿਲ੍ਹਾ ਬਠਿੰਡਾ ਜੀ। ਅਸੀਂ ਤਾਂ ਜੀ ਬਾਬਾ ਜੀ ਦੀ ਸੋਭਾ ਸੁਣ ਕੇ ਆਏ ਹਾਂ ਵੀ ਜਿਹੜੇ ਇਹਦੇ ਬਸਰ ਬਲਾਸ ਆ ਜੀ, ਪੂਰੇ ਹੁੰਦੇ ਆ ਜੀ ਇਹਨਾਂ ਦੇ।
ਕਿੰਨੇ ਚਿਰ ਤੋਂ ਬਾਬਾ ਜੀ ਨਾਲ ਤੁਸੀਂ ਜੁੜੇ ਹੋ?
ਸਾਨੂੰ 2 ਕੁ ਮਹੀਨੇ, ਡੇਢ ਮਹੀਨਾ ਹੋ ਗਿਆ ਜੀ।
ਅੱਜ ਮੈਂ ਵੇਖਿਆ ਵੀ ਤੁਹਾਡਾ ਪਰਿਵਾਰ ਵੀ ਸਾਰਾ ਨਾਲ ਆਇਆ ਹੋਇਆ, ਸਾਰੇ ਪਰਿਵਾਰ ਸਮੇਤ ਆਏ ਹੋ ਤੁਸੀਂ।
ਹਾਂ ਜੀ, ਪਰਿਵਾਰ ਸਮੇਤ ਆਏ ਹਾਂ। ਬਾਬਾ ਜੀ ਦੀ ਬਚਨ ਬਿਲਾਸ ਹੋਇਆ ਜੀ, ਸਾਡੀ ਜਿਹੜੀ ਮਨ ਦੀ ਇੱਛਾ ਸੀਗੀ ਉਹ ਪੂਰੀ ਹੁੰਦੀ ਹੈ ਜੀ। ਉਹਦਾ ਕਰਕੇ ਅਸੀਂ ਸਾਰਾ ਪਰਿਵਾਰ ਅੱਜ ਸੇਵਾ ਕਰਨ ਬਾਬਾ ਜੀ ਦੇ ਹੁਕਮ ਨਾਲ ਆਏ ਹਾਂ ਜੀ।
ਜੀ ਜੀ, ਇਹ ਜਿਹੜੇ ਵੀਡੀਓ ਵੇਖ ਰਹੇ ਆ, ਤੁਹਾਡੀ ਗੱਲਬਾਤ ਸੁਣ ਰਹੇ ਆ, ਬਾਬਾ ਜੀ ਦੀ ਸੁਣ ਰਹੇ ਆ, ਇਹ ਵੀਡੀਓ ਬਹੁਤ ਦੂਰ ਤੱਕ ਜਾਣੀ ਹੈ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਬੈਠੇ ਆ ਸਾਡੇ ਨੌਜਵਾਨ? ਬਾਬਾ ਜੀ ਕਹਿੰਦੇ ਸੀ ਫ੍ਰੀ ਦਵਾਈ ਦਿੰਨੇ ਆ, ਸਾਡੇ ਕੋਲੇ ਆਓ, ਸੇਵਾ ਕਰੋ ਗਊਆਂ ਦੀ, ਨਸ਼ੇ ਤੋਂ ਮੁਕਤ ਹੋ ਜਾਓਗੇ ਤੁਸੀਂ।
ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜੀ ਨਵੀਂ ਪਨੀਰੀ ਹੈ ਜੀ, ਇਹ ਵੀ ਨਸ਼ੇ ਤੋਂ ਮੁਕਤ ਹੋ ਜੇ, ਵੀ ਜਿਹੜੀ ਹੁਣ ਇਹ ਪਨੀਰੀ ਨੇ ਜਮਾਂ ਨਸ਼ਿਆਂ 'ਚ ਦਲਦਲ 'ਚ ਗੁਜ਼ਰੀ ਪਈ ਹੈ ਜੀ, ਵੀ ਇਹ ਜੇ ਨਿਕਲ ਜੇ ਤਾਂ ਬਹੁਤ ਵਧੀਆ ਗੱਲ ਹੈ। ਜਿਵੇਂ ਹੁਣ ਬਾਬਾ ਜੀ ਦਵਾਈ ਦਿੰਦੇ ਆ ਜੀ, ਤੇ ਸਭ ਨੂੰ ਜਿਵੇਂ ਜਿਹੜਾ ਕੋਈ ਲੈ ਕੇ ਜਾਂਦਾ ਜੀ, ਤਕਰੀਬਨ ਸਭ ਠੀਕ ਹੁੰਦਾ ਜੀ। ਤੇ ਮੇਰੀ ਤਾਂ ਇਹੀ ਹੈਗੀ ਹੈ ਤਮੰਨਾ ਤੇ ਵੀ ਜੇ ਕਿਸੇ ਵੀ ਦੂਰ ਤਾਈਂ ਜਾਂਦਾ ਵੀ ਬਾਬਾ ਜੀ ਦਾ ਪਤਾ ਲੱਗਦਾ ਤਾਂ ਜ਼ਰੂਰ ਆ ਕੇ ਆਪਦੀ ਇੱਕ ਵਾਰੀ ਬਾਬਾ ਜੀ ਕੋਲੇ ਆਉਣ, ਆਪਦੇ ਦੁੱਖ ਤਕਲੀਫ ਦੱਸਣ ਤੇ ਨਸ਼ੇ ਤੋਂ ਮੁਕਤ ਹੋਣ ਜੀ। ਤੇ ਜੇ ਆਪਾਂ ਕਹਿੰਦੇ
ਦੇਖੋ ਸਰਦਾਰ ਸਾਹਿਬ, ਗੱਲ ਇਹ ਹੈ, ਵੀ ਜਿਵੇਂ ਖੂਹ ਦੇ ਵਿੱਚ ਪਾਣੀ ਪਿਆ ਜਾਂ ਘੜੇ ਦੇ ਵਿੱਚ ਪਾਣੀ ਪਿਆ ਜਾਂ ਕਿਸੇ ਕੈਂਪਰ ਦੇ ਵਿੱਚ ਪਾਣੀ ਪਿਆ, ਘੜੇ ਦੇ ਵਿੱਚ ਜੇ ਪਾਣੀ ਪਿਆ ਤਾਂ ਘੜਾ ਪਾਣੀ ਨਹੀਂ ਹੋ ਸਕਦਾ। ਜੇ ਕੈਂਪਰ ਦੇ ਵਿੱਚ ਪਾਣੀ ਪਿਆ, ਕੈਂਪਰ ਪਾਣੀ ਨਹੀਂ ਹੋ ਸਕਦਾ। ਜੇ ਖੂਹ ਦੇ ਵਿੱਚ ਪਾਣੀ ਪਿਆ, ਖੂਹ ਪਾਣੀ ਨਹੀਂ ਹੋ ਸਕਦਾ। ਜਿਹੜਾ ਬੰਦਾ ਚਿੱਟੇ ਦਾ ਨਸ਼ਾ ਕਰਦਾ ਹੈ ਜਾਂ ਅਫੀਮ ਦਾ, ਸ਼ਰਾਬ ਦਾ, ਭੁੱਕੀ ਦਾ ਨਸ਼ਾ ਕਰਦਾ ਹੈ, ਉਹਦਾ ਜਿਹੜਾ ਸੈਂਟਰ ਹੈ ਉਹਦਾ ਇਲਾਜ ਨਹੀਂ ਹੈ। ਉਹਦਾ ਇਲਾਜ ਜਿੰਨਾ ਚਿਰ ਉਹਦਾ ਬਲੱਡ ਚੇਂਜ ਨਹੀਂ ਹੁੰਦਾ, ਉਹਦਾ ਨਰਵਸ ਸਿਸਟਮ ਨੂੰ ਤਾਕਤ ਨਹੀਂ ਮਿਲਦੀ, ਉਹ ਬੱਚੇ ਦੀ ਜਿਹੜਾ ਸੋਚ ਹੈ ਉਹ ਬਦਲੀ ਨਹੀਂ ਜਾਂਦੀ ਵੀ ਬੇਟਾ ਤੁਸੀਂ ਸੇਵਾ ਵਾਲੇ ਪਾਸੇ ਆਓ, ਤਨ ਮਨ ਧਨ ਨਾਲ ਸੇਵਾ ਕਰੋ। ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਕਿਹਾ ਵੀ ਕਿਰਤ ਕਰੋ, ਵੰਡ ਛਕੋ। ਜਿਹੜਾ ਇਨਸਾਨ ਕਿਰਤ ਕਰਕੇ ਆਪਦਾ ਪ੍ਰਸਾਦਾ ਛਕਦਾ ਹੈ ਜੀ, ਉਹਨੂੰ ਨਸ਼ੇ ਦੀ ਲੋੜ ਨਹੀਂ ਪੈਂਦੀ, ਉਹਨੂੰ ਪਰਮਾਤਮਾ ਦੇ ਜਨੂੰਨ ਦੀ ਲੋੜ ਪੈਂਦੀ ਹੈ। ਜਿਹੜਾ ਇਨਸਾਨ ਆ ਕੇ ਦਵਾਈ ਲੈ ਕੇ ਜਾਂਦਾ ਹੈ, ਉਹਨੂੰ ਦੁਬਾਰਾ ਨਸ਼ਿਆਂ ਦਾ ਠੇਬੇ ਖਾਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਦੁਬਾਰਾ ਸੈਂਟਰ 'ਚ ਜਾਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਡਾਕਟਰਾਂ ਦੇ ਧੱਕੇ ਖਾਣ ਦੀ ਲੋੜ ਨਹੀਂ ਪੈਂਦੀ। ਉਹਨਾਂ ਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜਾਂਦੀ ਹੈ। ਜਿੰਨੀ ਅਪਾਰ ਕਿਰਪਾ ਹੁੰਦੀ ਹੈ, ਉਹ ਸਾਰੀ ਆ ਗਊ ਮਾਤਾ ਦੇ ਬਚਨਾਂ ਬਲਾਸਾਂ ਨਾਲ ਹੁੰਦੀ ਹੈ ਜੀ। ਜਿਹੜੇ ਬੱਚੇ ਕੋਈ ਬਾਹਰ ਫੋਰਨ ਦੇ ਵਿੱਚ ਰਹਿੰਦੇ ਨੇ, ਜਿਵੇਂ America, Canada, England, France, Australia, German, ਜਿਹੜੇ ਬੱਚੇ ਬਾਹਰ ਰਹਿੰਦੇ ਨੇ, ਨਹੀਂ ਆ ਸਕਦੇ, ਉਹ ਸਾਤੋਂ ਸਾਡਾ ਨੰਬਰ ਨੋਟ ਕਰ ਲੈਣ, ਸਾਤੋਂ ਅਰਦਾਸ ਵੀ ਕਰਵਾ ਸਕਦੇ ਨੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਕੋਈ ਪੈਸਾ ਨਹੀਂ ਲੈਤਾ ਜਾਂਦਾ। ਪਾਠ ਕਰਵਾ ਸਕਦੇ ਨੇ, ਕੋਈ ਪੈਸਾ ਨਹੀਂ ਲੈਤਾ ਜਾਂਦਾ। ਦਵਾਈ ਆਪਦੇ ਘਰ ਬੈਠੇ ਮੰਗਵਾ ਸਕਦੇ ਨੇ। ਸਾਡੀ ਆਪਦੀ ਦਵਾਈ ਦਾ ਕੋਈ ਪੈਸਾ ਨਹੀਂ ਲੈਤਾ ਜਾਂਦਾ। ਜਿਹੜੀਆਂ ਭਸਮਾਂ ਅਸੀਂ ਲਿਖ ਕੇ ਦੇਵਾਂਗੇ, ਉਹ ਬਾਜ਼ਾਰ ਚੋਂ ਲੈ ਕੇ ਆਉਣੀਆਂ ਨੇ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦੇਵਾਂਗੇ। ਨਸ਼ਾ ਕਿਸੇ ਵੀ ਕਿਸਮ ਦਾ ਹੈ, ਕਿਸੇ ਵੀ ਕਿਸਮ ਦਾ ਕੋਈ ਰੋਗ ਹੈ, ਉਹ ਜੜ੍ਹਾਂ ਚੋਂ ਪੱਟਿਆ ਜਾਂਦਾ ਹੈ ਜੀ।
ਸੰਗਤਾਂ ਆਈਆਂ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬੀਬੀਆਂ ਆਈਆਂ ਸਾਡੀਆਂ, ਇਹਨਾਂ ਨੇ ਗਊਆਂ ਦੀ ਸੇਵਾ ਕਰੀ ਹੈ, ਪਰਿਵਾਰ ਆਏ ਆ, ਸ਼ਰਧਾ ਭਾਵਨਾ ਦੇ ਨਾਲ ਆਏ ਆ, ਗੱਲਬਾਤ ਕਰਦੇ ਆ। ਕਿਹੜੇ ਪਿੰਡੋਂ ਆਏ ਆ?
ਅਸੀਂ ਤਲਵੰਡੀ ਸਾਬੋ ਤੋਂ ਜੀ।
ਤਲਵੰਡੀ ਸਾਬੋ ਤੋਂ। ਪਹਿਲੀ ਵਾਰ ਆਏ ਆ ਜਾਂ ਇਸ ਤੋਂ ਪਹਿਲਾਂ ਵੀ ਆਏ ਆ ਤੁਸੀਂ?
ਅਸੀਂ ਪਹਿਲੀ ਵਾਰੀ ਆਏ ਹਾਂ ਜੀ ਅੱਜ ਗਊਆਂ 'ਚ ਸੇਵਾ ਕਰਨ। ਹਾਂਜੀ।
ਅੱਜ ਸੇਵਾ ਕਰੀ, ਕਿਵੇਂ ਲੱਗਿਆ ਮਨ ਨੂੰ?
ਬਹੁਤ ਵਧੀਆ ਲੱਗਿਆ ਜੀ, ਕਿਰਪਾ ਮਹਾਰਾਜ ਦੀ। ਹਾਂਜੀ।
ਬੱਚੇ ਠੀਕ ਹੋਏ ਤੁਹਾਡੇ? ਕੋਈ ਜੇ ਕੋਈ ਢਿੱਲਾ ਮਿੱਠਾ ਸੀ ਜਾਂ ਕਿਹੜੀ?
ਹਾਂਜੀ, ਹਾਂਜੀ, ਕਿਰਪਾ ਮਹਾਰਾਜ ਦੀ, ਵਧੀਆ, ਖੁਸ਼ ਮੰਗਲ। ਹਾਂਜੀ।
ਮਾਤਾ ਖੜੀਆਂ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਮਾਤਾ, ਸਤਿ ਸ੍ਰੀ ਅਕਾਲ। ਕਿਵੇਂ ਲੱਗਿਆ ਅੱਜ ਸੇਵਾ ਕਰਕੇ ਗਊਆਂ ਦੀ?
ਵਧੀਆ ਲੱਗਿਆ ਜੀ, ਮਨ ਨੂੰ ਸਕੂਨ ਤੇ ਮਿਲਿਆ ਜੀ। ਹਾਂ, ਠੀਕ ਲੱਗਿਆ, ਵਧੀਆ, ਕਿਰਪਾ ਮਹਾਰਾਜ ਦੀ ਹੈ।
ਜੋ ਬਾਬਾ ਜੀ ਬਚਨ ਬਿਲਾਸ ਕਰਦੇ ਆ, ਉਹ ਕਿਦਾਂ ਲੱਗੇ ਤੁਹਾਨੂੰ?
ਵਧੀਆ, ਠੀਕ, ਵਧੀਆ ਲੱਗੇ ਸਾਨੂੰ। ਕਹਿੰਦੇ ਆ ਵੀ ਕਿਸੇ ਦਾ ਵੀ ਬੱਚਾ ਕੋਈ ਨਸ਼ੇ 'ਚ ਹੈਗਾ, ਉਹ ਇੱਥੇ ਆਉਣ, ਆ ਕੇ ਗਊਆਂ ਦੀ ਸੇਵਾ ਕਰਨ, ਬਾਬਾ ਜੀ ਤੋਂ ਦਵਾਈ ਲੈ ਕੇ ਜਾਣ, ਬੱਚਿਆਂ ਦੀ ਜ਼ਿੰਦਗੀ ਬਚੇ।
ਤੇ ਤੁਹਾਡਾ ਜਾਣੀ ਕਿ ਸ਼ਰਧਾ ਪੂਰੀ ਵਿਸ਼ਵਾਸ ਬਣਿਆ ਹੋਇਆ, ਬੱਝਿਆ ਹੋਇਆ?
ਬਣਿਆ ਹੋਇਆ ਜੀ, ਹਾਂ, ਬਣਿਆ ਹੋਇਆ, ਪਰਮਾਤਮਾ ਕਰੂ ਗਊ ਮਾਤਾ ਸਾਡਾ ਕਿਰਪਾ।
ਅੱਜ ਪੇੜੇ ਘਰੋਂ ਬਣਾ ਕੇ ਲਿਆਂਦੇ ਸੀ ਜਿਹੜੇ ਅੱਜ ਗਊ ਨੂੰ ਚਾਰੇ?
ਬਾਬਾ ਜੀ, ਘਰੋਂ ਹੀ ਬਣਾ ਕੇ ਲਿਆਂਦੇ ਸੀ। ਤਾਂ ਹੀ ਤਾਂ ਘਰੋਂ ਹੀ ਬਣਾ ਕੇ ਲਿਆਂਦੇ ਸੀ। ਪਹਿਲੀ ਵਾਰੀ ਅੱਜ ਆਏ ਆ ਬਾਬਾ ਜੀ ਗਊਆਂ ਦੀ ਸੇਵਾ ਕਰਨ ਵਾਸਤੇ। ਕਹਿੰਦੇ ਆ ਪਰਮਾਤਮਾ ਸਭ ਦਾ ਭਲਾ ਕਰੇ।
ਤਾਂ ਹੀ ਤਾਂ ਇਹ ਸਭ ਦਾ ਭਲਾ ਕਰੇ ਪਰਮਾਤਮਾ, ਸਭ ਦੇ ਕਾਰਜ ਰਾਸ ਕਰੇ। ਹਾਂ, ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਤਰੱਕੀ ਦੇਵੇ, ਗਊਆਂ ਦੀ ਸੇਵਾ ਕਰਦੇ ਰਹੀਏ।
ਜੀ ਜੀ। ਇਹ ਤੁਹਾਨੂੰ ਪਤਾ ਕਿਵੇਂ ਲੱਗਾ ਭੈਣ ਜੀ ਵੀ ਤੁਸੀਂ ਅੱਜ ਪਹੁੰਚੇ ਆ? ਕਿਉਂਕਿ ਵੀਡੀਓ ਵੇਖੀ ਹੈ?
YouTube ਤੇ ਦੇਖਿਆ ਤੇ।
YouTube ਤੇ ਵੇਖਿਆ ਸੀ। ਫਿਰ ਮਨ ਵੱਜ ਗਿਆ ਸੀ, ਬਾਬਾ ਜੀ ਨਾਲ ਸੰਪਰਕ ਕਰਿਆ ਫੋਨ ਤੇ?
ਹਾਂਜੀ, ਅਸੀਂ ਗਊਆਂ ਦੀ ਸੇਵਾ ਕਰਨ ਆਏ ਜੀ।
ਅੱਜ ਗਊਆਂ ਦੀ ਸੇਵਾ ਕਰੀ ਆ ਤੁਸੀਂ ਘਰੋਂ, ਮੈਂ ਆਟਾ ਵੇਖ ਰਿਹਾ ਜੇ, ਮਾਤਾ ਪੇੜੇ ਚਾਰੀ ਜਾਂਦੀ ਸੀ, ਤੁਸੀਂ ਹੋਰ ਵੀ ਬਹੁਤ ਕੁਝ ਲਏ ਸੀ ਹਨਾ ਚਾਰਨ ਨੂੰ ਗਊਆਂ ਦੇ?
ਹਾਂਜੀ।
ਸਾਰਾ ਪਰਿਵਾਰ ਆਏ ਹੋਏ ਆ?
ਨਹੀਂ ਜੀ, ਅਸੀਂ ਆਏ ਇਕੱਲੇ।
ਜੀ, ਕਿਵੇਂ ਲੱਗਿਆ ਭੈਣ ਸੇਵਾ?
ਬਹੁਤ ਵਧੀਆ ਲੱਗਾ ਜਿੱਦਣ ਕੇ ਜੁੜੇ ਨੇ ਬਾਬਾ ਜੀ ਨਾਲ, ਬਹੁਤ ਵਧੀਆ ਲੱਗਿਆ ਜੀ। ਇਸ ਫੁੱਲਾਂ ਕੀ ਵਰਖਾ ਹੋ ਰਹੀ ਪਰਮਾਤਮਾ ਕੀ, ਬਹੁਤ ਵਧੀਆ।
ਪਹਿਲੀ ਵਾਰ ਆਏ ਹੋ ਤੇ ਦੂਜੀ ਤੀਜੀ ਵਾਰ ਆਏ?
ਨਹੀਂ ਜੀ, ਪਹਿਲੀ ਵਾਰੀ ਆਏ ਅਸੀਂ ਸੇਵਾ ਕਰਨ ਗਊਆਂ ਦੀ।
ਤੇ ਇਹ ਬਾਬਾ ਜੀ ਦਾ ਤੁਹਾਨੂੰ ਪਤਾ ਕਿਵੇਂ ਲੱਗਾ ਸੀ?
ਐਡ ਦੇਖ ਕੇ ਹੀ ਪਤਾ ਲੱਗਿਆ ਜੀ ਮੋਬਾਈਲ ਤੋਂ।
ਯਾਨੀ ਕਿ ਵੀਡੀਓ ਵੇਖੀ ਹੋਣੀ ਤੁਸੀਂ ਪਹਿਲਾਂ?
ਹਾਂਜੀ ਹਾਂਜੀ।
ਜੀ। ਸਿੱਖ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ, ਦੂਰੋਂ ਦੂਰੋਂ ਆ ਕੇ ਯਾਨੀ ਕਿ ਇੱਥੇ ਜਿਹੜੀਆਂ ਗਊਆਂ ਰੱਖੀਆਂ ਹੋਈਆਂ ਬਹੁਤ ਜ਼ਿਆਦਾ ਜਗ੍ਹਾ ਤੇ ਇੱਥੇ ਸੇਵਾ ਕਰਦੀਆਂ ਸਿੱਖ ਸੰਗਤਾਂ ਆ ਕੇ ਦੂਰ ਦੂਰ ਤੋਂ ਆਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਭੱਠਲਾਂ ਜੀ, ਕੱਟੂ ਭੱਠਲਾਂ ਜੀ। ਤੇ ਆਪਣੇ ਪਿੰਡੋਂ ਬਹੁਤ ਮੁੰਡੇ ਨਸ਼ਾ ਕਰਦੇ ਸੀ ਜੀ, ਚਿੱਟੇ ਦਾ, ਦਾਰੂ ਦਾ। ਬਹੁਤ ਆਪਣੇ ਬਾਬਾ ਜੀ ਕੋਲੇ ਆ ਕੇ ਸਹੀ ਹੋ ਗਏ ਜੀ। ਦਵਾਈ ਨਾਲ ਬਹੁਤ ਫਰਕ ਪੈ ਗਿਆ ਜੀ। ਦਵਾਈ ਦਾ ਕੋਈ ਪੈਸਾ ਨਹੀਂ ਲਿੱਤਾ ਜਾਂਦਾ ਜੀ। ਤੇ ਆਪਣੇ ਘਰੇ ਤਿਆਰ ਕਰਦੇ ਨੇ ਬਾਬੇ ਆਪਦੇ ਹੱਥੀਂ ਜੀ। ਹਾਂਜੀ।
ਬਾਬਾ ਜੀ ਕਰ ਰਹੇ ਆ ਦਵਾਈ ਜਿਹੜੀ ਫ੍ਰੀ ਦੇ ਰਹੇ, ਇਸ ਕਰਕੇ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਬਚ ਜੇ।
ਹਾਂਜੀ।
ਵੇਖੋ ਮਹਿੰਗੇ ਮਹਿੰਗੇ ਸੈਂਟਰਾਂ 'ਚ ਜਾਂਦੇ ਆ, ਪੈਸੇ ਦਿੰਦੇ ਆ ਹਨਾ, ਉੱਥੇ ਕਹਿੰਦੇ ਵੀ ਇਲਾਜ ਫਿਰ ਵੀ ਨਹੀਂ ਹੁੰਦਾ।
ਹਾਂਜੀ। ਹਾਂਜੀ, ਲੋਕ ਪੈਸਾ ਇੰਨਾ ਨਾ ਖਰਾਬ ਕਰਦੇ ਨੇ ਜੀ, ਬਹੁਤ ਜ਼ਿਆਦਾ ਪੈਸਾ ਖਰਾਬ ਹੁੰਦਾ ਜੀ ਡਾਕਟਰਾਂ 'ਚ ਜਾ ਕੇ। ਇੱਥੇ ਕੋਈ ਪੈਸਾ ਨਹੀਂ ਲਿੱਤਾ ਜਾਂਦਾ ਜੀ, ਬਾਬਾ ਜੀ ਨੇ ਲੈਂਦੇ ਜੀ। ਜਿਹੜਾ ਭਸਮ ਤਿਆਰ ਕਰਦੇ ਨੇ ਆਪਣੇ ਹੱਥੀਂ ਤਿਆਰ ਕਰਦੇ ਨੇ ਜੀ।
ਜੀ ਜੀ। ਬਾਬਾ ਜੀ ਕੋਈ ਸਪੈਸ਼ਲ ਦਿਨ ਵੀ ਹੈਗਾ ਜੇ ਸੰਗਤਾਂ ਨੇ ਮਿਲਣਾ ਜਿਹੜੀ ਤੁਹਾਡੀ ਵੀਡੀਓ ਵੇਖ ਰਹੀ?
ਪਰਸੋਂ ਸਾਡਾ ਥੋੜਾ ਜਿਹਾ ਰਸ਼ ਜ਼ਿਆਦਾ ਹੁੰਦਾ ਹੈ। ਜਦੋਂ ਵੀ ਆਉਣਾ ਹੈ ਪਹਿਲਾਂ ਫੋਨ ਕਰਕੇ ਨੰਬਰ ਲਵਾ ਕੇ ਆਉਣਾ ਹੈ। ਕਿਸੇ ਸਾਡੀ ਧੀ ਭੈਣ ਦੇ ਬੱਚਾ ਨਹੀਂ ਹੁੰਦਾ, ਪਰਿਵਾਰ ਦੇ ਵਿੱਚ ਕੁੜੀ ਕੱਤਰੀ ਦਾ ਪਰਿਵਾਰ 'ਚ ਕਲੇਸ਼ ਰਹਿੰਦਾ, ਸਹੁਰਿਆਂ ਨਾਲ ਕਲੇਸ਼ ਹੈ, ਜਾਂ ਬੱਚਾ ਬਾਹਰ ਪੀਆਰ ਨਹੀਂ ਹੁੰਦਾ ਹੈ, ਜਾਂ ਕਿਸੇ ਦੇ ਉੱਤੇ ਕਰਜ਼ਾ ਨਹੀਂ ਲਹਿੰਦਾ, ਕੋਈ ਵੀ ਕਾਮਨਾ ਸੁੱਖ ਕੇ ਆ ਜਾਓ, ਉਹ ਗਊਆਂ ਵਾਸਤੇ ਆਟਾ, ਦਾਣਾ, ਗੁੜ, ਸ਼ੱਕਰ, ਪੇੜੇ ਬਣਵਾ ਲਿਆਓ। ਜਿਹੜਾ ਇਨਸਾਨ ਵੀ ਉਰੇ ਸ਼ਰਧਾ ਨਾਲ ਆਊਗਾ, ਗੁਰੂ ਦਾ ਨਾਮ ਜਪ ਕੇ ਆਊਗਾ, ਉਹਦੇ ਬੇੜੇ ਪਾਰ ਹੋ ਜਾਂਦੇ ਨੇ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜਾਂਦੀ ਹੈ ਜੀ। ਸਵੇਰੇ 2 ਵਜੇ ਉਰੇ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ ਪੈਂਦੇ ਐ, ਕੀਰਤਨ ਵਗੈਰਾ ਹੁੰਦਾ ਹੈ ਜੀ। ਹਾਂਜੀ।
ਬਾਬਾ ਜੀ, ਇੱਥੇ ਮੈਂ ਵੇਖੀ ਜਾਂਦਾ ਵੀ ਕਾਫੀ ਜਾਨਵਰ ਰਹਿੰਦੇ ਆ, ਕਿੰਨੀ ਪ੍ਰਕਾਰ ਦੇ ਜਾਨਵਰ ਇੱਥੇ?
ਬਹੁਤ ਜ਼ਿਆਦਾ ਜਾਨਵਰ ਹੈ ਜੀ, ਬਿਨਾਂ ਸ਼ੇਰ ਤੋਂ ਛੱਡ ਕੇ, ਸ਼ੇਰ ਤੇ ਹਾਥੀ ਤੋਂ ਬਿਨਾਂ ਛੱਡ ਕੇ ਸਾਰੇ ਕੁੱਲ ਪ੍ਰਕਾਰ ਦੇ ਉਰੇ ਸ੍ਰਿਸ਼ਟੀ ਦੇ ਜਾਨਵਰ ਹੈਗੇ ਆ ਜੀ। ਉਰੇ ਦੇਖੋ ਜੰਗਲ ਹੈ, ਉੱਪਰ ਛੱਤ ਨਹੀਂ ਪਾਈ ਹੈਗੀ, ਪਰ ਪਰਮਾਤਮਾ ਦਾ ਜਰੀਆ ਹੈ, ਜਿਹੜਾ ਵੀ ਉਰੇ ਜਾਨਵਰ ਆਉਂਦਾ ਹੈ ਉਹ ਰਾਜੀ ਹੈ, ਕੋਈ ਲਿੱਸਾ ਨਹੀਂ ਹੈਗਾ। ਉਰੇ ਲੋਕ ਤਨ ਔਰ ਮਨ ਧਨ ਨਾਲ ਸੇਵਾ ਕਰਕੇ ਜਾਂਦੇ ਹੈ। ਜਿਹੜੇ ਵੀ ਬੱਚੇ ਨੂੰ ਕੋਈ ਮੈਡੀਸਨ ਨਹੀਂ ਲੱਗਦੀ, ਉਹ ਉਰੇ ਸੇਵਾ ਕਰਕੇ ਜਾਂਦੇ ਹੈ, ਤਾਂ ਮੈਡੀਸਨ ਲੱਗਣ ਦੀ ਤਾਂ ਦੂਰ ਦੀ ਗੱਲ ਜੀ, ਉਹਨਾਂ ਦਾ ਰੋਗ ਹੀ ਜੜ ਚੋਂ ਖਤਮ ਹੋ ਜਾਂਦਾ ਹੈ। ਹਾਂਜੀ।
ਜੀ।
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜੇ ਬਾਬਾ ਜੀ ਬਚਨ ਬਿਲਾਸ ਕਰਦੇ ਜੀ, ਹੋਰੇ ਪੂਰੇ ਹੁੰਦੇ ਜੀ।
ਵੀ ਸੰਗਤਾਂ ਨੂੰ ਇੱਥੇ ਵੱਧ ਤੋਂ ਵੱਧ।
ਹਾਂਜੀ, ਵੱਧ ਤੋਂ ਵੱਧ ਆਉਂਦੇ ਉਹ ਕਰਦਾ ਜੀ। ਬਾਕੀ ਸਿਰੇ ਵੀ ਐਂ ਵੀ ਜੇ ਆਪਾਂ ਵੀ ਆਪਦੇ ਸਰਦਾ ਨਾ ਆਵਾਂਗੇ ਤਾਂ ਸਾਰਾ ਕੁਝ ਹੀ ਹੈ ਜੀ, ਜੇ ਸਰਦਾ ਨਹੀਂ ਤਾਂ ਫਿਰ ਕੁਝ ਵੀ ਨਹੀਂ ਹੈਗਾ ਜੀ।
ਵੱਡੀ ਗੱਲ ਤਾਂ ਸ਼ਰਧਾ, ਕਹਿੰਦੇ ਸ਼ਰਧਾ ਜਿੱਥੇ ਹੈਗੀ ਹੈ ਤਾਂ ਸਾਰਾ ਕੁਝ ਹੈਗਾ। ਤੇ ਇੱਧਰ ਬਾਈ ਦਾਣਾ ਲੈ ਕੇ ਆਏ, ਦਾਣਾ, ਹਾਂ ਦਾਣਾ ਵੇਖੋ, ਇਹ ਸੰਗਤਾਂ ਆਈਆਂ ਲੈ ਕੇ ਆਈਆਂ ਨੇ, ਇਹ ਦਾਣਾ ਪਾ ਰਹੇ ਨੇ ਬਾਈ। ਤੇ ਪਹਿਲਾਂ ਪੇੜੇ ਲੈਂਦੇ ਸੀ, ਪੇੜੇ ਵੀ ਚਾਰੇ ਆ। ਬਜਰੰਗ ਬਲੀ ਨੂੰ ਇੱਥੇ ਕੇਲੇ ਦਿੱਤੇ ਜਾ ਰਹੇ ਨੇ ਖਾਣ ਨੂੰ ਤੇ ਮਿੱਠੀਆਂ ਰੋਟੀਆਂ ਦਾ ਵੀ ਇਹਨਾਂ ਨੂੰ ਵੰਡੀਆਂ ਜਾ ਰਹੀਆਂ ਨੇ। ਘਰ ਦੇ ਵਿੱਚੋਂ ਬਣਾ ਕੇ ਲਿਆਂਦੀਆਂ ਸੀ ਮਿੱਠੀਆਂ ਰੋਟੀਆਂ, ਮਾਤਾ ਸਾਡੀਆਂ ਭੈਣਾਂ ਬਣਾ ਕੇ ਲਿਆਂਦੀਆਂ ਸੀ ਇਹਨਾਂ ਨੇ ਮਿੱਠੀਆਂ ਰੋਟੀਆਂ ਤੇ ਕੇਲੇ। ਜਿਹੜੇ ਬਜਰੰਗ ਬਲੀ ਆ, ਇੱਥੇ ਜਾਨਵਰ ਰਹਿੰਦੇ ਆ, ਭੁੱਖੇ ਆ ਵਿਚਾਰੇ, ਕਈ ਦਿਨਾਂ ਤੋਂ ਰਹਿੰਦੇ ਆ ਵਿਚਾਰੇ। ਇੱਥੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਬਾਬਾ ਜੀ ਕਹਿੰਦੇ ਬਹੁਤ ਬਹੁਤ ਸੰਗਤਾਂ ਦੂਰੋਂ ਆਉਂਦੀਆਂ ਸ਼ਰਧਾ ਨਾਲ ਆਪਦੇ ਤੇ ਸੁੱਖਾਂ ਪੂਰੀਆਂ ਹੁੰਦੀਆਂ। ਅੱਜ ਇੱਥੇ ਸੰਗਤਾਂ ਆਈਆਂ ਸੀ, ਘਰਾਂ ਦੇ ਵਿੱਚੋਂ ਵੇਖੋ ਭੈਣ ਮਿੱਠੀਆਂ ਰੋਟੀਆਂ ਬਣਾ ਕੇ ਲਈ ਆ, ਪਾ ਰਹੀ ਹੈ, ਕਿਉਂਕਿ ਇਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਲੋਕ ਬਹੁਤ ਦੂਰੋਂ ਦੂਰੋਂ ਸ਼ਰਧਾ ਦੇ ਨਾਲ ਆ ਰਹੇ ਨੇ। ਆ ਬਜਰੰਗ ਬਲੀ ਆ, ਇਹਨਾਂ ਨੂੰ ਕੇਲੇ ਦਿੱਤੇ ਆ, ਇੱਧਰ ਮਿੱਠੀਆਂ ਰੋਟੀਆਂ ਲਿਆਂਦੀਆਂ ਗਈਆਂ। ਮਾਤਾ ਜੀ ਵੀ ਨਾਲ ਗੱਲ ਕਰ। ਮਾਤਾ ਜੀ, ਇਹ ਮਿੱਠੀਆਂ ਰੋਟੀਆਂ ਲਿਆਂਦੀਆਂ ਬਣਾ ਕੇ ਘਰੋਂ?
ਹਾਂ ਬਾਬਾ ਜੀ, ਹਾਂ, ਮਿੱਠੀਆਂ ਰੋਟੀਆਂ ਬਣਾ ਕੇ ਲਿਆਂਦੀਆਂ।
ਜੀ, ਜਿਵੇਂ ਹੁਣ ਤੁਸੀਂ ਮਿੱਠੀਆਂ ਰੋਟੀਆਂ ਇਹਨਾਂ ਨੂੰ ਛਕਾ ਰਹੇ ਹੋ, ਕੇਲੇ ਵੀ ਲਿਆਂਦੇ ਆ, ਤੇ ਕਿਵੇਂ ਹੋ ਰਿਹਾ ਮਨ ਨੂੰ?
ਵਧੀਆ ਲੱਗ ਰਿਹਾ ਬਾਬਾ ਜੀ, ਸੇਵਾ ਕਰਨੀ ਚੰਗੀ ਹੈ ਤਾਂ ਹੀ ਹਾਂਜੀ, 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 ਮਨ ਨੂੰ ਸ਼ਾਂਤੀ ਮਿਲਦੀ ਹੈ।
ਜੀ। ਮਨ ਨੂੰ ਸਕੂਨ ਮਿਲਦਾ ਕੁਛ?
ਜੇ ਸੇਵਾ ਕਰਾਂਗੇ, ਸੇਵਾ ਨੂੰ ਮੇਵਾ।
ਸੇਵਾ ਨੂੰ ਮੇਵਾ।
ਹਾਂ।
ਇਹ ਵੇਖੋ ਕਿੰਨੇ ਦਿਨਾਂ ਤੋਂ ਵਿਚਾਰੇ ਭੁੱਖੇ ਹੋਣਗੇ, ਹਨਾ?
ਹੋਣਗੇ, ਹਾਂ।
ਅੱਜ ਵੇਖੋ ਕਿੰਨੇ ਖੁਸ਼ ਹੋ ਗਏ।
ਖੁਸ਼ ਹੋ ਗਏ।
ਹੈਂ? ਬਜਰੰਗ ਬਲੀ ਨੂੰ ਕੇਲੇ ਵੰਡੇ ਜਾ ਰਹੇ ਨੇ। ਤੇ ਇੱਧਰ ਮਾਤਾ, ਮਾਤਾ ਕਿਵੇਂ ਲੱਗਦਾ ਪ੍ਰਸ਼ਾਦ ਵੰਡ ਕੇ?
ਬਹੁਤ ਵਧੀਆ ਲੱਗਦਾ ਜੀ। ਹਾਂ, ਬਹੁਤ ਵਧੀਆ ਲੱਗਦਾ ਪ੍ਰਸ਼ਾਦ ਵੰਡ ਕੇ, ਮੈਨੂੰ ਸਕੂਨ ਮਿਲਦਾ ਜੀ।
ਜੀ।
ਹਾਂ।
ਜੀ, ਜੀ। ਮਾਤਾ ਕਹਿੰਦੀ ਆ ਵੀ ਮਨ ਨੂੰ ਸਕੂਨ ਆ ਰਿਹਾ ਵੀ ਜਦੋਂ ਇਹਨਾਂ ਨੂੰ ਹੁਣ ਕੇਲੇ ਪਾਏ ਜਾ ਰਹੇ ਆ, ਮਿੱਠੀਆਂ ਰੋਟੀਆਂ ਦਾ ਜਿਹੜਾ ਬਾਬਾ ਜੀ ਵੱਲੋਂ ਪ੍ਰਸਾਦ ਹੈ ਉਹ ਵੰਡਿਆ ਜਾ ਰਿਹਾ। ਇਹ ਨਸ਼ੇ ਨੂੰ ਕਿਵੇਂ ਹੈ ਜਿਹੜਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਦਿਨ ਦਿਨ ਵੱਧਦਾ ਜਾ ਰਿਹਾ ਬਾਬਾ ਜੀ?
ਬਾਈ ਅਵਤਾਰ ਸਿੰਘ, ਕਿਸੇ ਸਾਡੇ ਵੀਰ ਭੈਣ ਨੂੰ ਘਬਰਾਉਣ ਦੀ ਲੋੜ ਨਹੀਂ। ਕੋਈ ਚਾਹੇ ਪਰਿਵਾਰ ਦੇ ਵਿੱਚ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਦੇਸ਼ ਵਿਦੇਸ਼ ਦੇ ਵਿੱਚ ਬੈਠਾ ਹੈ, ਚਾਹੇ ਉਰੇ ਇੰਡੀਆ ਦੀ ਧਰਤੀ ਤੇ ਬੈਠਾ ਹੈ, ਚਾਹੇ ਸ਼ਰਾਬ ਦਾ ਨਸ਼ਾ ਹੈ, ਅਫੀਮ, ਭੁੱਕੀ, ਗਾਂਜਾ, ਚਾਹੇ ਮੈਡੀਕਲ ਨਸ਼ਾ ਹੈ, ਚਾਹੇ ਚਿੱਟੇ ਦਾ ਨਸ਼ਾ ਹੈ, ਚਾਹੇ ਆਈਸ ਦਾ ਨਸ਼ਾ ਹੈ, ਜਿੰਨਾ ਮਰਜ਼ੀ ਭਿਆਨਕ ਨਸ਼ਾ ਹੈ, ਉਹਨੇ ਸਾਡੇ ਲਵੇ ਪਹਿਲਾਂ ਫੋਨ ਤੇ ਨੰਬਰ ਲਵਾ ਕੇ ਆਉਣਾ ਹੈ। ਸਾਡਾ ਫੋਨ ਨੰਬਰ 90418 69655 ਫੋਨ ਦਾ ਨੰਬਰ ਹੈ। ਸਾਡਾ ਜਿਹੜਾ ਮਿਲਣ ਦਾ ਸਮਾਂ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਹੈ। ਕਿਸੇ ਸਾਡੀ ਧੀ ਭੈਣ ਦੇ ਅੱਖਾਂ ਦੇ ਵਿੱਚ ਅੱਥਰੂ ਨਹੀਂ ਆਊਗਾ। ਸਾਡੇ ਪਿਓ ਦੀਆਂ ਮਾਵਾਂ ਦੇ ਦਰਦ ਨਹੀਂ ਝੱਲੇ ਜਾਂਦੇ। ਕਿਸੇ ਦਾ ਬੱਚਾ ਹੁਣ ਚਿੱਟੇ ਨਾਲ ਮੌਤ ਨਹੀਂ ਮਰੂਗਾ। ਅਸੀਂ ਜਿਹੜੀ ਦਵਾਈ ਦੇਵਾਂਗੇ, ਬਿਲਕੁਲ ਫ੍ਰੀ ਦੇਵਾਂਗੇ। ਸਾਡੇ ਲਵੇ ਪਹਿਲਾਂ ਗਊਆਂ ਨੂੰ ਹਰਾ ਚਾਰਾ ਪਾ ਕੇ, ਬਜਰੰਗ ਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ, ਗੁਰੂ ਘਰ ਮੱਥਾ ਟੇਕ ਕੇ ਆਓ। ਗੁਰੂ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਆ, ਦੁਬਾਰਾ ਜ਼ਿੰਦਗੀ ਦੇ ਵਿੱਚ ਬੱਚਾ ਨਸ਼ਾ ਨਹੀਂ ਕਰਦਾ। ਹਾਂਜੀ।
ਜਿਵੇਂ ਮਾਨ ਸਾਹਿਬ ਦਾ ਉਪਰਾਲਾ ਕਿਵੇਂ ਦੇਖਦੇ ਹੋ ਤੁਸੀਂ?
ਜਿਹੜੇ ਮਾਨ ਸਾਹਿਬ ਨੇ ਜੀ ਸਰਦਾਰ ਭਗਵੰਤ ਸਿੰਘ ਮਾਨ, ਉਹ ਇੱਕ ਗਰੀਬ ਘਰ ਤੋਂ ਬੱਚਾ ਉੱਠਿਆ ਹੋਇਆ, ਉਹਦੀ ਜ਼ਿੰਦਗੀ ਹੈ ਜਿਹੜੀ ਸੰਘਰਸ਼ ਭਰੀ ਹੈ। ਉਹਨੇ ਸੰਘਰਸ਼ਾਂ ਨਾਲ ਲੜਦੇ ਲੜਦੇ, ਲੜਾਈ ਕਰਦੇ ਕਰਦੇ ਮੁੱਖ ਮੰਤਰੀ ਦੀ ਕੁਰਸੀ ਤੇ ਆਇਆ। ਉਹਦੇ ਪ੍ਰਮਾਤਮਾ ਦਾ ਹੱਥ ਹੈ ਉਹ ਬੱਚੇ ਤੇ। ਦੇਖੋ, ਜਦੋਂ ਪ੍ਰਮਾਤਮਾ ਦਾ ਆਸ਼ੀਰਵਾਦ ਹੁੰਦਾ ਹੈ, ਉਦੋਂ ਕੋਈ ਆਮ ਇਨਸਾਨ ਫਿਰ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਮਾਨ ਸਾਹਿਬ ਦੇ ਪ੍ਰਮਾਤਮਾ ਦੀ ਝਲਕ ਪੈਂਦੀ ਹੈ। ਉਹਦਾ ਚਿਹਰਾ ਦੇਖੋ ਕਦੇ ਵਾਸਤੇ ਵੀ, ਮੁੰਡੇ ਦਾ ਚਿਹਰਾ ਦਗਦਗ ਕਰਦਾ ਹੁੰਦਾ, ਹੱਸੂ ਹੱਸੂ ਕਰਦਾ ਹੁੰਦਾ ਹੈ। ਉਹ ਗਰੀਬ ਘਰ ਨਾਲ ਰਿਲੇਟਡ ਹੈ, ਉਹਨੂੰ ਗਰੀਬ ਪ੍ਰਤੀ ਹਮਦਰਦੀ ਹੈ, ਉਹਨੂੰ ਗਰੀਬ ਦੇ ਬੱਚਿਆਂ ਦਾ ਉਹਨੂੰ ਪਤਾ ਹੈ ਵੀ ਜੇ ਬੱਚੇ ਪੜ੍ਹਨਗੇ ਤਾਂ ਐਜੂਕੇਸ਼ਨ ਮੂਹਰੇ ਰੱਖੂੰਗਾ, ਤਾਂ ਕਰਕੇ ਇਹ ਬੱਚੇ ਗਾਹਾਂ ਵਿਕਾਸ ਕਰਨਗੇ। ਤਾਂ ਕਰਕੇ ਉਹਨਾਂ ਨੇ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਦਾ ਬਹੁਤ ਜ਼ਿਆਦਾ ਧਿਆਨ ਦਿੱਤਾ ਹੋਇਆ ਜੀ।
ਜਿਨ੍ਹਾਂ ਦੇ ਕਾਰੋਬਾਰ ਠੱਪ ਹੋ ਜਾਂਦੇ, ਕਹਿੰਦੇ ਨੇ ਵੀ ਤਵਾ ਫਿਰ ਗਿਆ ਬਾਬਾ ਜੀ, ਦੁਕਾਨ ਦਾ ਹੋਵੇ ਚਾਹੇ ਉਹਦੇ ਘਰ ਦਾ ਹੋਵੇ, ਉਹ ਕਿਸ ਤਰ੍ਹਾਂ ਤੁਹਾਨੂੰ ਦੂਜਾ ਜਿਹੜੀ ਇਹ ਲੋਕ ਮਿਲਣ ਤੇ ਕਿਸ ਤਰ੍ਹਾਂ ਜਿਹੜੀ ਉਹ ਆ ਸੇਵਾ ਕਰਨ?
ਮਹਾਂਪੁਰਸ਼ੋ, ਕਿਸੇ ਵੀ ਕਾਰੋਬਾਰ ਦੇ ਵਿੱਚ ਵੀਕਨੈਸ ਆਈ ਵੀ ਹੈ, ਕੰਮਕਾਰ ਨਹੀਂ ਚੱਲਦਾ, ਕਿਸੇ ਦੇ ਬੱਚੇ ਦੀ ਡਿਗਰੀ ਹੋਲਡ ਹੈ, ਉਹਨੂੰ ਸਰਵਿਸ ਨਹੀਂ ਮਿਲਦੀ, ਕਾਰੋਬਾਰ ਜ਼ੀਰੋ ਹੋਇਆ ਪਿਆ ਹੈ, ਬੱਚੇ ਨੂੰ ਜੌਬ ਨਹੀਂ ਮਿਲਦੀ, ਫੋਰਨ ਦੇ ਵਿੱਚ ਪੀਆਰ ਨਹੀਂ ਹੁੰਦਾ ਜਾਂ ਕਮਾਈ ਦੇ ਵਿੱਚ ਵਾਧਾ ਨਹੀਂ ਹੁੰਦਾ, ਹਮੇਸ਼ਾ ਕਮਾਈ ਕਰਦੇ ਨੇ, ਹੇਠਲੇ ਪਾਸੇ ਨੂੰ ਕੰਮ ਤੁਰਿਆ ਜਾਂਦਾ। ਇੱਧਰ ਕੈਮਰਾਮੈਨ ਨੂੰ ਕਹੋ ਵੀ ਇੱਧਰ ਦਿਖਾਵੇ। ਇਹ ਸਾਡੀ ਗਊ ਮਾਤਾ ਦਾ ਇੱਕ ਸ਼ਕਤੀ ਪਾਰਨ ਹੈ। 1.5 ਲੱਖ ਕਰੋੜ ਦੇਵੀ ਦੇਵਤੇ ਦਾ ਇਹਨਾਂ 'ਚ ਵਾਸ ਹੈ। ਜਿਹੜਾ ਬੱਚਾ ਆ ਕੇ ਇਹਨਾਂ ਨੂੰ ਆਟੇ ਦੇ ਵਿੱਚ ਸ਼ੱਕਰ ਪਾ ਕੇ ਆਪਦੇ ਹੱਥ ਚਟਾਊਗਾ, ਕਾਰੋਬਾਰ ਦਾ ਕੀ ਬਾਈ ਜੀ, ਉਹਦੇ ਅਮਰੀਕਾ ਦੇ ਡਾਂਕੇ ਵੱਜ ਜਾਣਗੇ ਬੱਚੇ ਦੇ। ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋ ਜੂ, ਜੋ ਉਹ ਸੋਚ ਕੇ ਆਊਗਾ, ਉਹ ਉਦੂੰ 13 ਗਾਹਾਂ ਜਾ ਕੇ ਤੋਲੂਗਾ।
ਬਾਬਾ ਜੀ, ਜਿਹੜੀ ਹੁਣ ਗਊ ਆ ਤੁਹਾਡੇ ਕੋਲ, ਕਿੰਨੀ ਗਊ ਆ ਇਹ?
7000 ਗਊ ਹੈ ਜੀ।
7000 ਗਊ ਆ?
ਹਾਂਜੀ।
ਇਹਦੇ ਉੱਪਰ ਕੋਈ ਸ਼ੈੱਡ ਹੈ ਨਹੀਂਗਾ?
ਮਹਾਂਪੁਰਸ਼ੋ, ਇਹ ਕੁਦਰਤ ਨਾਲ ਜੁੜੀਆਂ ਵੀ ਆ ਸਾਡੇ ਜਾਨਵਰ ਨੇ, ਸਾਨੂੰ ਇਹ ਇੰਨਾ ਪਿਆਰ ਕਰਦੇ ਨੇ, ਇੰਨੇ ਪਿਆਰ ਦੇ ਮਾਲਕ ਨੇ। ਆਹ ਦੇਖੋ, ਇਹਨਾਂ ਦਾ ਪਿਆਰ ਦਾ ਪ੍ਰਤੀਕ ਹੈ ਇਹ ਜਾਨਵਰਾਂ ਦਾ। ਤੇ ਜਿਹੜਾ ਪਿਆਰ ਦਾ ਪ੍ਰਤੀਕ ਹੈ, ਇਹ ਜਾਨਵਰ ਨੇ ਜਿਹੜੇ ਮੁਹੱਬਤ ਨਾਲ ਲੋੜੀਂਦੇ ਨੇ ਸਾਰੇ। ਜਿਹੜੇ ਇਹ ਬੱਚੇ ਨੇ, ਕੋਈ ਵੀ ਤੁਹਾਨੂੰ ਜਾਨਵਰ ਦੀਂਹਦਾ, ਕੋਈ ਪਸ਼ੂ ਲਿੱਸਾ ਨਹੀਂ ਹੈਗਾ। ਉਰੇ ਕੱਲਾ ਕੱਲਾ ਬੱਚਾ ਆ ਕੇ ਇਹਨਾਂ ਦੀ ਸੇਵਾ ਕਰਦਾ। ਜਦੋਂ ਇਨਸਾਨ ਦੇ ਕਾਰੋਬਾਰ 'ਚ ਵਾਧਾ ਹੁੰਦਾ ਹੈ, ਬੱਚਾ ਨਸ਼ਾ ਛੱਡ ਕੇ ਜਾਂਦਾ ਹੈ, ਫਿਰ ਇਹਨਾਂ ਦੀ ਤਨੋਂ ਮਨੋਂ ਧਨੋਂ ਸੇਵਾ ਕਰਦਾ ਹੈ ਜੀ।